ਅਸਵਲ ਦੇ ਖਬਰ ਤੋੜਨਾ ਸਾਂਝੀ ਕਰਨ ਜਾ ਰਹੇ ਹਾਂ ਕਿ ਜਲੰਧਰ ਰੇਲਵੇ ਸਟੇਸ਼ਨ ਦੀ ਹੱਦ ਵਿੱਚ ਇੱਕ ਵਿਅਕਤੀ ਰਾਜੂ ਬਰਮਨ ਉਰਫ ਬੰਗਾਲੀ ਦਾ ਕਿਸੇ ਵਿਅਕਤੀ ਦੇ ਵੱਲੋਂ ਸਿਰ ਚ ਸੱਟਾ ਮਾਰ ਕੇ ਕਤਲ ਕਰ ਦਿੱਤਾ ਗਿਆ ਜਿਸ ਤੇ ਕਾਰਵਾਈ ਕਰਦੇ ਹੋਏ ਮੁਕੱਦਮਾ ਵੀ ਦਰਜ ਹੈ ਉਥੇ थाना ਜੀਆਰਪੀ ਜਲੰਧਰ ਦਰਜ ਰਜਿਸਟਰ ਕਰਕੇ ਤਫਤੀਸ਼ ਮੁਖ ਅਫਸਰ ਪਲਵਿੰਦਰ ਸਿੰਘ ਵੱਲੋਂ ਖੁਦ ਅਮਲਚ ਲਿਆਂਦੀ ਗਈ ਹੈ ਅਤੇ ਪੁਲਿਸ ਅਧਿਕਾਰੀਆਂ ਵੱਲੋਂ ਘਟਨਾ ਦੇ ਕੋਲ ਜਾ ਕੇ ਉਥੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਕੋਲ ਡਿਟੇਲ ਵੀ ਖੰਗਾਲੀਆਂ ਜਾ ਰਹੀਆਂ ਨੇ ਜਿਸ ਤੋਂ ਪਤਾ ਲੱਗਦਾ ਹੈ ਕਿ ਮ੍ਰਿਤਕ ਰਾਜੂ ਬੰਗਾਲੀ ਦੇ ਨਾਲ ਕੰਮ ਕਰਨ ਵਾਲਾ ਇੱਕ ਤੋਫਰਾਰੇ ਜਿਸ ਦਾ ਮੋਬਾਈਲ ਫੋਨ ਬੰਦਾਰੇ ਉੱਥੇ ਐਸਐਚਓ ਜੀਆਰਪੀ ਵੱਲੋਂ ਵੱਖ-ਵੱਖ ਦੋ ਜਗ੍ਹਾ ਪਰ ਰੇਡ ਕਰਕੇ ਦੋਸ਼ੀ ਉੱਤੇ ਪੂਰਾ ਦਬਾਅ ਬਣਾਇਆ ਗਿਆ ਜੋ ਇਸ ਦਬਾਅ ਕਾਰਨ ਦੋਸ਼ੀ ਸਾਗਰ ਪੁੱਤਰ ਲੇਖੀ ਸ਼੍ਰੀ ਰਮੇਸ਼ ਕੁਮਾਰ ਵਾਸੀ ਖੋਜਗੀਪੁਰ ਦਾ ਰਹਿਣ ਵਾਲਾ ਹੈ ਉੱਥੇ ਦੱਸਿਆ ਕਿ ਉਸ ਦੀ ਉਮਰ 22 ਸਾਲ ਦੱਸੀ ਜਾ ਰਹੀ ਹੈ ਅਤੇ ਕੱਲ ਦੇਰ ਸ਼ਾਮ ਜਲੰਧਰ ਅਦਾਲਤ ਦੇ ਵਿੱਚ ਉਸ ਨੇ ਆਤਮ ਸਮਰਪਣ ਕਰ ਦਿੱਤਾ ਜਿਸ ਨੂੰ ਕੀ ਮੌਕੇ ਪਰ ਪੋਜ ਕੇ ਉਸ ਤੋਂ ਬਾਅਦ ਪੁਸ਼ਗੀਸ਼ ਅਨੁਸਾਰ ਗ੍ਰਿਫਤਾਰ ਕੀਤਾ ਗਿਆ ਤੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਉਹ ਉਹ ਗੱਲ ਦੱਸਿਆ ਕਿ ਡੀਹ ਕੌਂਟ ਦੇ ਮਟਰ ਨੂੰ ਜਿਹੜੇ ਆਪਣੇ ਭੜਿਆ ਬੰਦਾ ਉਹ ਹਾਂ ਇਹ ਜੀ ਮਿੱਤੀ 1872 ਨੂੰ ਕਪੂਕੀ ਦਾ ਖੇਤ ਮੁਸ਼ਕਿਲ ਕੰਪਨੀ ਦਾ ਪ੍ਰਾਈਵੇਟ ਉਹਦਾ ਮਰਡਰ ਹੋਇਆ ਸੀ ਆ ਰੀਜਿਸਟ੍ਰੇਸ਼ਨ ਗੁਣ ਸ਼ਹਿਰ ਆਪਣਾ ਕੋਟੇਟ ਦੇ ਕੋਲ ਆ ਉਹਦੇ ਲੱਭਿਆ ਸੀ ਉਹ ਸਿਚ ਸੀ ਆ ਦੇਪੀ ਸੀ ਜਿਹੜੇ ਪਰੇ ਦੇ ਨਾਲ ਕਸ਼ੇ ਦਿੱਤੀਆਂ ਇਸੇ ਨੂੰ ਉਹਦਾ ਮਾਲਕ ਨੂੰ ਬੁਲਾਇਆ ਉਹ ਸਾਰਾ ਸਾਬ ਵਗੈਰਾ ਦਾ ਪਤਾ ਕੀਤਾ ਉਹਨਾਂ ਦਾ ਕਿ ਕਿੰਨਾ ਸਾਬ ਫਟਾ ਪੀਆ ਉਸ ਦਿਨ ਮਰ ਪਤਾ ਲਗਾ ਕਿ ਬ੍ਰਮੇਟੋ ਫੀਸ ਕੀ ਇੱਕ ਨਵਾਂ ਦਾ ਬੰਦਾ ਸੁਪਰਵਾਈਜ਼ਰ ਆ ਉਹਦਾ ਸਾਗਰ ਨਾਮ ਦਾ ਉਹ ਮੇਸਾ ਮਲਗੀ ਉਹਦਾ ਫੋਨ ਬੰਦ ਆ ਉਥੇ ਆਇਆ ਵੀ ਬਾਕੀ ਤਾਂ ਸਾਰੇ ਬੱਤਰ ਆਈ ਸੀ ਫਿਰ ਉਹਦਾ ਐਡਰੈਸ ਕਰਾ ਕਢਾ ਗਏ ਉਹਦੀ ਸ਼ਾਨ ਪੀਡ ਕੀਤੀ ਸੰਭਰ ਕੀਤਾ ਉਹਦੀ ਟੀਮ ਘਰ ਭੇਜੀ ਉਹਦੇ ਪਾਣੀ ਬੰਤ ਰਹਿਣ ਲੱਗ ਗਏ ਉਹ ਘਰ ਵੀ ਫਿਰ ਉਸ ਤੋਂ ਘਰੋਂ ਹੀ ਭੱਜ ਗਿਆ ਔਰ ਇਸ ਤਰ੍ਹਾਂ ਉਹ ਭੱਜਿਆ ਫਿਰਦਾ ਲੁਕਦਾ ਫਿਰਦਾ ਸੀ ਦਬਾਅ ਬਣਿਆ ਸੀ ਤੇ ਦਬਾਅ ਜੋ ਦੁਬਾਰਾ ਅੱਲਪਿਲੋ ਪੁਲਿਸ ਕੋ ਸੂਚਨ ਕਰਨਾ ਚਾਹੁੰਦਾ ਸੀ ਅਡ ਮੈਸੇਜ ਆਇਆ ਫਿਰ ਉਸ ਤੋਂ ਬਾਅਦ ਫੇਰ ਸ਼ਾਮ ਨੂੰ ਨੇ ਹੋਰ ਫਰੰਟ ਕਰਤਾ ਇਸ ਫੋਰਡ ਦੀ ਜਾਇਤਨਾ ਵਹੀਂ ਕੋਸ਼ਿਸ਼ ਪਾ ਕੇ ਉਹਨੇ ਦਫਤਰੀ ਕੰਮ ਸ਼ਾਮੀ ਦੇਰ ਸ਼ਾਮ ਰਕੀ ਦਫਤਰੀ ਪਾਈ ਇਹ ਤਰ੍ਹਾਂ ਆਪੇ ਕਿਵੇਂ ਲਿਖ ਰਹੇ ਕਿਹੜਾ ਪ੍ਰੋਜੈਕਟ ਚੱਲਦਾ ਹੈਗਾ ਕਿੰਨੇ ਕੰਮ ਕਰਦਾ ਕਿੱਥੇ ਰਹਿ ਲੇ ਇਹ ਕਨਸੈਪਸ਼ਨ ਚੱਲਦੀ ਹੈ ਜੀ ਇਥੇ ਆਪਣਾ ਜਿਹੜਾ ਪੋਰਟਫੋਲੀਓ ਹੈਗਾ ਵਾ ਆਡੀਅਮ ਸ਼ੈੱਡ ਦੇ ਲੈ ਕੇ ਪਲਾਂ ਦੇ ਲੱਗੇ ਇਥੇ ਚੱਲਦਾ ਕਹਿੰਦੇ ਕੰਮ ਪਿਛਲੇ ਇੱਕ ਮਹੀਨੇ ਤੋਂ ਬੰਦ ਸੀ ਤੇ ਬੰਦ ਹੋਣ ਕਰਕੇ ਜਿਹੜੇ ਇਹਨਾਂ ਦੇ ਆਪਣਾ ਸਾਗਰਾ ਇੱਕ ਉਹ ਇੰਜੀਨੀਅਰ ਇਹਨਾਂ ਦੇ ਉਹ ਲੱਗੇ ਬਸ਼ੀਰਪੁਰੇ ਦੇ ਲੱਗੇ ਨਾ ਪ੍ਰਾਈਸ ਦੇ ਕਮਰਾ ਵੀ ਲਿਆ ਹੋਇਆ ਰਹਿਣਾ ਤੇ ਚੌਕੀਦਾਰ ਇੱਥੇ ਰਹਿੰਦਾ ਸੀ ਉਹ ਸਾਈਟ ਤੇ ਰਹ ਉਹ ਆਪਦੇ ਤੇ ਹੁਣ ਕੰਮ ਆਟਾਂ ਕਰਕੇ ਗੇੜਾ ਗੋੜਾ ਮਾਰ ਲੈਂਦੇ ਸੀ ਉਸ ਦਿਨ ਗੱਲਬਾਤ ਹੋਈ ਸੁਪਰਵਾਈਜ਼ ਰਿੱਚੇ ਸੀ ਫਿਰ ਰਾਤ ਨੂੰ ਇਹਨਾਂ ਦੇ ਬੈਠੇ-ਬੈਠੇ ਗੱਲਬਾਤ ਹੋਈ ਹੈ ਕਿਤੇ ਉਹਨਾਂ ਦੇ ਸ਼ਰਾਬ ਦੀ ਜਗਾ ਲਈ ਉਹਨਾਂ ਨੂੰ ਸੰਭਾਅ ਮਿਲੀ ਸੀ ਕਿਤੇ ਗੱਲ 24 ਦਾ ਸੰਭਾਅ ਮਿਲੀ ਸੀ 9000 ਰੁਪਏ ਉਹਨੇ ਫਿਰ ਆਪਣਾ ਪੱਖਾ-ਪੱਖਾ ਫਿਰ ਇਕੱਠੇ ਗਏ ਉਹਨੇ ਪੱਖਾ ਖਰੀਦਿਆ ਉਹਨੇ ਨਵਾਂ ਮੋਬਾਈਲ ਉਹਦੇ ਨਾਲ ਕਿਸੇ ਤਰ੍ਹਾਂ ਦੀ ਅਕੀਦਤਾਂ ਟੋਟਾ ਇਹ ਵੀ ਨਵੀਂ ਪਰਚੇਜ ਕੀਤੀ ਉਹਨਾਂ ਰਾਤ ਫਿਰ ਉਹਨਾਂ ਨੇ ਸ਼ਰਾਬ ਉਹਨੇ ਜਿਆਦਾ ਪੀਲੀ ਇੱਕਦਾਂ ਮੈਂ ਲੱਗੇ ਬੈਠਾ ਸੀ ਸਾਦਰ ਉਹਦੇ ਉਹ ਮੈਂ ਕਿਹਾ ਤੂੰ ਘਰ ਜਾ ਤੂੰ ਜਾ ਕੇ ਸੌਂਦਾ ਅਦੇ ਕਰੀ ਮੈਂ ਚਲਾ ਗਿਆ ਫਿਰ ਮੈਂ ਦੁਬਾਰਾ ਫਿਰ ਮੈਂ ਕਿਹਾ ਮੈਂ ਪੁੰਪਨ ਦਾ ਹੀ ਉੱਤੇ ਇਹ ਨੂੰ ਚਰਪਾਦਾ ਗਲਾਂ ਬੰਨੀਆਂ ਪਟਣ ਲੱਗਿਆ ਤੇ ਸ਼ਰਾਬ ਨੇ ਪਹਿਲਾਂ ਨੂੰ ਗਾਇ ਸੀ ਨਹੀਂ ਅਸੀਂ ਆ ਫਿਰ ਦੁਬਾਰਾ ਪੂਆ ਮਗਾ ਲਿਆ ਜਿਆਦਾ ਹੋ ਗਿਆ ਸੀ ਡ੍ਰਿੰਕਰ ਲਗਾਤਾਰ ਮੈਂ ਗਲਾਂ ਪਟੀਆਂ ਜਾ ਤੇ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਧੱਕਾ ਮਾਰਿਆ ਨੇ ਮੇਰਾ ਮੋਬਾਈਲ ਤੇ ਨਾ ਡਿੱਗ ਪਿਆ ਮੋਬਾਈਲ ਨੂੰ ਮੋਬਾਈਲ ਉੱਠ ਕੇ ਥੋੜਾ ਉਹਨੇ ਗੁੱਸਾ ਆ ਪਰ ਮੈਂ ਸੱਤ ਸੱਤਾਂ ਮਾਰਿਆ ਪਹਿਲੇ ਮਾਰਿਆ ਉਦੋਂ ਮਣ ਕਹਿੰਦਾ ਠੱਡਾ ਲੱਗਾ ਕੋਸ ਛੱਟ ਲੱਗਾ ਮੈਨੂੰ ਮਾਰਨ ਵਾਸਤੇ ਉੱਤਰ ਗਿਆ ਤਰਿਆ ਫਿਰ ਵਜਾ ਫਿਰ ਮੇਰੇ ਪਿੱਛੇ ਭੱਜਾ ਕ ਲਾ ਕੇ ਕਈ ਦਾ ਧਰਵਾ ਰਿਆ ਜੀ ਤੇ ਲੱਕੜ ਦਾ ਕੰਦਾ ਮੋ ਫਣਕੋ ਸਿਰ ਤੇ ਮਾਰੇ ਜੀ ਬਹੁਤ ਜ਼ੋਰ ਨਾਲ ਤੇ ਫਨੇ ਲੱਗਿਆ ਬਰੋਕਿਆ ਨਹੀਂ ਮੈਂ ਘਬਰਾ ਗਿਆ ਕੰਦਾ ਤੂੰ ਉਹ ਜਦਾ ਨਿਕਲੇ ਉਹਦਾ ਲੱਗ ਦੇਖਿਆ ਇਹ ਉਹਦਾ ਮਰਦਕਾ ਸੀ ਨਾ ਕਰਦਾ ਮਾਰਾ ਪਹਿਲੋਂ ਮੈਂ ਸਮਝ ਨਾ ਆਇਆ ਕੰਦਾ ਕੀ ਕੀਤਾ ਕਿ ਤਾ ਕੋ 13 ਰਾਤ ਅੱਧੀ ਰਾਤ ਤੱਕ ਗੱਡੀ ਹੈ ਕਿਸੇ ਕੋ ਟ੍ਰੇਨਿੰਗ ਖਾਣੇ ਪਹੁੰਚ ਆਲੀ ਨਾ ਉਹ ਸਾਰਾ ਉਹਦਾ ਕਿੰਨਾ ਪਰਿਆ ਉਹਦਾ ਬੈਕਗਰਾਉਂਡ ਕਿੰਨਾ ਪਰਿਆ ਉਹ ਪਲਸ 2 ਕਿਤੇ ਮੋਡੇ ਤੋਂ ਬਾਅਦ ਕੋਈ ਡਿਪਲੋਮਾ ਕੀਤਾ ਉਹਨੇ ਅਕਾਉਂਟ ਦਾ ਤੇ ਇਹਨਾਂ ਕੋ ਇਸ ਜਨਵਰੀ ਮਹੀਨੇ ਜਿਹੜੇ ਸਰਕਾਰ ਕੋ ਲੱਗਾ ਸੀ ਕਿ ਐਨੇ ਹੀ ਉਹਨੂੰ ਟੋਟਾ ਲਵਾਇਆ ਸੀ ਚੌਂਕੀਦਾਰ ਨੂੰ ਉਹ ਲੱਗ ਕੇ ਫਿਰ ਕਹਿੰਦਾ ਬਸੀ 3-4 ਮਹੀਨੇ ਉਹ ਨਹੀਂ ਮੁੱਕਦਾ ਇਹਨੂੰ ਜਿਹੜੀ ਜਿਹੜੇ ਜਿਹੜੇ ਮਟਰ ਹੁੰਦਾ ਉਹ 22 ਸਾਲ ਦਾ ਹੁੰਦਾ ਵਾ ਪਾਸਟੂ ਕੀਤੀ ਆ ਉਹ ਸਾਲ ਪਹਿਲਾਂ ਨੇ ਉਹ ਡਿਪਲੋਮਾ ਕੀਤਾ ਪੜਾ ਲਿਖਿਆ ਹੁੰਦਾ ਸੀ ਹੁੰਦਾ ਸਾਗਰ ਨੇ ਉਹਨੂੰ ਚੌਂਕੀਦਾਰ ਮਲਵਾਇਆ ਸੀ ਹਾਂ ਸਾਗਰ ਨੇ ਇਹ ਕਹਿੰਦਾ ਇਸੇ ਤਰ੍ਹਾਂ ਫਿਰ ਮਿਲਦਾ ਹੁੰਦਾ ਸੀ ਤੇ ਮੈਂ ਉਹਨੂੰ ਕਿਹਾ ਚੱਲ ਪਹਿਲਾਂ ਤੇ ਪਹਿਲਾਂ ਵਿਹੜੀ ਵੀ ਵੈਸੇ ਕਰਦਾ ਈ ਫਿਰ ਮੈਂ ਪੱਕਾ ਲਵਾ ਕੇ ਤੱਕ ਕੁਛ ਜਰਾ ਕਰ ਤੇ ਬਾਅਦ ਨਹੀਂ ਹੈਗਾ ਤਰੀ ਹੋਈ ਜਾਂ ਐ ਮੈਪਰ ਸੈਂਟਰ ਕਿਤਨਾ ਸੈਂਟਰ ਤੋਂ ਬਾਅਦ ਕੋਈ ਦੀ ਡਿਜ਼ਾਈਨਰਾਂ ਲਈਆ ਕੋਸ਼ਿਸ਼ ਕੀਤੀ ਆ ਆਪਣਾ ਕੰਮ ਮੰਨ ਗਿਆ ਬਣਾ ਫੋਟੀ ਆਪਾਂ ਫਿਰ ਉਹਨੂੰ ਦੁਬਾਰਾ ਭੰਡਿਆ ਜੀ ਕੋਈ ਦੀ ਡਿਜ਼ਾਈਨਰ ਦੋ ਦਿਨ ਤੋਂ ਪੈਸੇ ਮੌੜ ਤੇ ਸਾਡੇ ਕੋਲ ਮੁਸ਼ਕਿਲ ਚੱਲ ਰਹੀ ਆ ਇੱਕ ਜਦੋਂ ਇੱਕ ਵਾਰੀ ਭੱਜੀ ਗਿਆ ਤੇ ਫਿਰ ਉਹਨਾਂ ਨੇ ਕਿ ਸੈਂਟਰ ਕੰਮ ਕਿਉਂ ਸੈਂਟਰ ਕੀਤਾ ਜਾਂ ਕਿ ਸੈਂਟਰ ਆਪਾਂ ਦਿਨ ਪਲੀਜ਼ ਪਲੀਜ਼ ਦਾ ਦਬਾਅ ਵਧ ਗਿਆ ਨਾ ਅਸੀਂ ਮਾਲਕਾਂ ਨੂੰ ਕਿਹਾ ਅਸੀਂ ਉਹ ਵੀ ਆਪਣੇ ਤੌਰ ਤੇ ਕਰ ਰਹੇ ਸੀ ਉਹ ਜਿਨ੍ਹਾਂ ਨੇ ਇਹਨਾਂ ਨੂੰ ਦਿਖਾਇਆ ਸੀ ਜੋ ਵੀ ਆ ਫਿਰ ਅਸੀਂ ਟੀਮ ਭੇਜੀ ਉੱਥੇ ਕਰਦਿਆਂ ਨੂੰ ਸੁਣਾਇਆ ਕਿ ਚਲੋ ਮੁੱਦਾ ਨਵਾਵਾ ਉਹਦੀ లైక్ ਦਾ سوال ਆ ਜਦੋਂ ਦਿੱਕੀ ਹੋ ਗਈ ਹੈ ਉਹ ਤੋਂ हमने पेश करो ਸਾਡੇ ਕੋ ਆਵੇ ਅਸੀਂ ਕੋ ਜਿੰਨੀ ਹੋ ਸਕੇ ਰੈਟ ਦਵਾ ਹੋਵੇ बाकी ਆਇਆ ਵੇ 852 లైక్ ਰੋਰ ਚ ਗਿਆ ਸੀ ਤਾਂ ਮਨਜੋਦ ਗੱਲ ਤੇ ਸਾਨੂੰ మెసేజ్ ਕੀਤਾ কাল ਸ਼ਾਮੀ دیر ਸ਼ਾਮ মানে ਕੁਆਂਟੀਟੀ ਦੇ ਉੱਤੇ ਗਏ ਸਾਡੇ 4-5 ਉਹਦੀ ਗਾਇਤ ਨਾਲ ਕੋਸ਼ਿਸ਼ ਕੀਤੀ ਆ ਉਹ ਤੇ ਮੰਨ ਗਿਆ ਕਿ ਮੈਂ ਕੋ ਗਲਤੀ ਹੋ ਗਈ ਹੈ ਮੈਂ ਸਹੀ ਮਾਰ ਬੈਠਾ ਮੇਰੇ ਕੋ ਮਨਸਾ ਨਹੀਂ ਸੀ ਇਹ ਦਿਨ ਆਵਾਂ ਦੀ ਸੀ ਪਰ ਅੱਜ ਤੱਕ ਜਿਹੜਾ ਗੁੱਸਾ ਹੀ ਕਾਰਨ ਮਤਲਬ ਕਿ ਜਿਹੜੇ ਚਾਰੇ ਕੰਮ ਹਜੇ ਹਜੇ ਜਿਹੜਾ ਉਤਸਕਾ ਮਿਲੀ ਉਹ ਪੈਸੇ ਰੱਖਦੇ ਹੈ ਫਿਰ ਉਹ ਤਾਂ ਨਿਕਲੇ ਪੈਸੇ ਤਾਂ ਅਣੀ ਹਿਲ ਫਿਰ ਪੈਸੇ ਤਾਂ ਨਾਲ ਕਿਨਾਂ ਲੱਗਿਆ ਪੱਕਾ ਪੱਕਾ ਲੈ ਲੇ ਸਾਨੂੰ ਫਿਰ ਮੋਬਾਈਲ ਮੈਂ ਖੁਦ ਹੀ ਆ ਕੇ ਨਾਲ ਲੈ ਕੇ ਦਿੱਤਾ ਉਹ ਸਾਰਾ ਇਹ ਲਿੰਕ ਵਗੈਰਾ ਜੋੜ ਰਹੇ ਆ ਬਾਕੀ ਦੇਖ ਰਹੇ ਆ ਇਹ ਮੰਨਿਆ ਪਰ ਜੇ ਵੀ ਫਿਰ ਵੀ ਅੱਧੀ ਪੁੱਛ ਕੇ ਜਾਰੀ ਆ ਇਹ ਰਿਮਾਂਡ ਲੈ ਆ ਕਾਨੂੰ ਫਿਰ ਵੀ ਲੈ ਸਕਦੇ ਦੁਬਾਰਾ ਇਹਨੂੰ ਸਾਈਟ ਵਗੈਰਾ ਦਿਖਾਉਣੀ ਆ ਸਾਰਾ ਉਹ